ਹੁਣ America 'ਚ ਰਹਿ ਰਿਹਾ ਨਿੰਦਰਜੀਤ ਸਿੰਘ ਉਦਾਂ ਦਾ ਨਹੀਂ ਸੀ ਲੱਗਦਾ ਹੁੰਦਾ। ਅਮੂਮਨ ਬਹੁਤ ਘੱਟ ਲੋਕ ਹੀ ਹੁੰਦੇ ਨੇ ਜਿਹੜੇ ਬਾਰਾਂ ਤੇਰਾਂ ਸਾਲ ਬਾਅਦ ਵੀ ਸੇਮ ਲੱਗਣ। ਉਦੋਂ ਨਿੰਦਰ ਇਦਾਂ ਦਾ ਲੱਗਦਾ ਹੁੰਦਾ ਸੀ, ਪਰ ਹੁਣ ਸਾਲਾਂ ਬਾਅਦ ਨਿੰਦਰ ਦੀ ਲੁੱਕ 'ਚ ਕੰਪਲੀਟ ਚੇਂਜ ਆ ਗਿਆ ਹੁੰਦਾ। ਉਸ ਦਾ ਭਾਰ ਵੱਧ ਗਿਆ ਹੁੰਦਾ ਆ, ਉਸਨੇ ਦਾੜ੍ਹੀ ਰੱਖ ਲਈ ਹੁੰਦੀ ਆ, ਟਰਬਨ ਬੰਨ੍ਹਦਾ ਹੁੰਦਾ, ਇੱਕ ਬੜਾ ਸੋਹਣਾ ਪਰਿਵਾਰ ਹੁੰਦਾ ਇਸ ਦਾ। ਦੋ ਹਜ਼ਾਰ ਸੱਤ 'ਚ ਆਪਣੇ ਤੋਂ ਕਾਫੀ ਛੋਟੀ ਉਮਰ ਦੀ ਕੁੜੀ ਨਾਲ ਵਿਆਹ ਕਰਾਉਂਦਾ ਤੇ ਫਿਰ ਇਹਨਾਂ ਦੀਆਂ ਦੋ ਧੀਆਂ ਵੀ ਹੁੰਦੀਆਂ ਨੇ। ਸਿੱਖ ਭਾਈਚਾਰੇ 'ਚ ਵੀ ਉਸ ਦੀ ਇਮੇਜ ਬਹੁਤ ਵਧੀਆ ਹੁੰਦੀ ਹੈ, ਕਾਫੀ ਮਾਣ ਕਰਦੇ ਹੁੰਦੇ ਨੇ ਲੋਕ ਇਸ ਦਾ। ਪਰ ਜਿਵੇਂ ਇੰਨੇ ਸਾਲਾਂ ਬਾਅਦ ਨਿੰਦਰ ਪਹਿਲਾਂ ਵਰਗਾ ਨਹੀਂ ਸੀ ਲੱਗਦਾ, ਲੁੱਕਸ ਦੇ ਨਾਲ ਉਸ ਦਾ ਨਾਮ ਵੀ ਬਦਲ ਚੁੱਕਾ ਸੀ। ਹੁਣ ਉਹ ਨਿੰਦਰਜੀਤ ਸਿੰਘ ਨਹੀਂ ਸੀ, ਹੁਣ ਤਾਂ ਉਸ ਦਾ ਨਾਂ ਸੀ ਰਣਬੀਰ ਸਿੰਘ। ਚਲੋ, ਉਮਰ ਦੇ ਨਾਲ ਨਿੰਦਰ ਦਾ ਕਾਫੀ ਕੁਝ ਬਦਲ ਚੁੱਕਾ ਸੀ, ਸਾਡੇ ਸਭ ਦਾ ਬਦਲ ਜਾਂਦਾ ਹੈ। ਹਰ ਉਮਰ ਆਪਣੇ ਨਾਲ ਇੱਕ ਵੱਖ ਰੂਪ ਲੈ ਕੇ ਆਉਂਦੀ ਹੈ। ਪਰ ਨਾਮ ਕਿਉਂ ਬਦਲਿਆ ਸੀ ਨਿੰਦਰ ਨੇ? ਉਹ ਨਿੰਦਰਜੀਤ ਸਿੰਘ ਤੋਂ ਰਣਵੀਰ ਸਿੰਘ ਕਿਉਂ ਬਣਿਆ ਸੀ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਰਣਵੀਰ ਸਿੰਘ ਬਣੇ ਨਿੰਦਰਜੀਤ ਸਿੰਘ ਨੇ ਆਪਣਾ ਸਭ ਕੁਝ ਬਦਲ ਲਿਆ ਹੁੰਦਾ। ਹੁਣ ਉਹ ਚਾਹੁੰਦਾ ਹੁੰਦਾ ਕਿ ਕੁਝ ਅਜਿਹਾ ਹੋ ਜਾਏ ਕਿ ਉਸਦੇ ਫਿੰਗਰਪ੍ਰਿੰਟਸ ਵੀ ਬਦਲ ਜਾਣ। ਬਾਕੀ ਸਭ ਚੇਂਜ ਤਾਂ ਪੋਸੀਬਲ ਕਰ ਲਿਆ ਹੁੰਦਾ ਉਹਨੇ, ਹੁਣ ਉਹ ਫਿੰਗਰਸ ਦੀ ਸਰਜਰੀ ਦਾ ਸੋਚ ਰਿਹਾ ਹੁੰਦਾ। ਪਰ ਸਵਾਲ ਇਹੀ ਨਾ ਕਿ ਇਸ ਕਦਰ ਆਪਣੀ ਆਇਡੈਂਟੀਟੀ ਚੇਂਜ ਕਰ ਲੈਣ ਦਾ ਕੀ ਕਾਰਨ ਹੈ ਤੇ ਆਪਣੀਆਂ ਹੀ ਉਂਗਲਾਂ ਦੇ ਨਿਸ਼ਾਨਾਂ ਤੋਂ ਕਿਉਂ ਪਰੇਸ਼ਾਨ ਹੁੰਦਾ ਅੱਜ ਦਾ ਰਣਬੀਰ ਸਿੰਘ? ਇਹ ਜਾਣਨ ਲਈ ਪਿੱਛੇ ਚੱਲਦੇ ਹਾਂ। ਸਾਲ ਉੱਨੀ ਸੌ ਸਤਾਨਵੇਂ ਵਿੱਚ Canada ਦੇ ਇੱਕ ਸਕੂਲ 'ਚ ਪੜ੍ਹਦੀ ਹੁੰਦੀ ਆ ਇੱਕ ਬੜੀ ਹੀ ਪਿਆਰੀ ਜਿਹੀ ਹੁਸ਼ਿਆਰ ਕੁੜੀ Poonam Randhawa, ਤੇ ਇਸੇ ਸਕੂਲ ਵਿੱਚ ਇੱਕ ਮੁੰਡਾ ਹੁੰਦਾ ਹੈ ਨਿੰਦਰਜੀਤ ਸਿੰਘ। ਦੋਵੇਂ Punjabi ਹੁੰਦੇ ਨੇ, ਭਾਰਤੀ ਮੂਲ ਦੇ ਹੁੰਦੇ ਆ। ਹਾਲਾਂਕਿ ਨਿੰਦਰ ਪੂਨਮ ਤੋਂ ਚਾਰ ਕੁ ਸਾਲ ਸੀਨੀਅਰ ਹੁੰਦਾ, ਪਰ ਇਹਨਾਂ ਦੋਵਾਂ ਵਿੱਚ ਅਫੇਅਰ ਸ਼ੁਰੂ ਹੋ ਜਾਂਦਾ ਹੈ। ਦੋਵੇਂ ਇੱਕ ਦੂਜੇ ਨੂੰ ਖਾਸਾ ਖਾਸਾ ਪਸੰਦ ਕਰਦੇ ਹੁੰਦੇ ਆ, ਪਰ ਇੱਕ ਦੂਜੇ ਨੂੰ ਪਸੰਦ ਕਰਨ ਦਾ ਮਤਲਬ ਹਮੇਸ਼ਾ ਇਹ ਨਹੀਂ ਹੁੰਦਾ ਕਿ ਦੋਵੇਂ ਜੀ ਇੱਕੋ ਜਿਹੇ ਹੋਣ। ਇਹਨਾਂ ਦੋਵਾਂ 'ਚ ਖਾਸਾ ਫਰਕ ਹੁੰਦਾ। ਉਹ ਪੜ੍ਹਾਈ 'ਚ ਬੇਹੱਦ ਇੰਟੈਲੀਜੈਂਟ ਹੁੰਦੀ ਆ ਤੇ ਇਹਦਾ ਪੜ੍ਹਾਈ ਵੱਲ ਧਿਆਨ ਹੀ ਨਹੀਂ ਹੁੰਦਾ ਨਿੰਦਰ ਦਾ, ਇਹ ਤਾਂ ਪੜ੍ਹਾਈ ਛੱਡ ਹੀ ਦਿੰਦਾ। Poonam Randhawa ਦੇ ਸੁਪਨੇ ਹੁੰਦੇ ਨੇ ਚੰਗੀ ਪੜ੍ਹਾਈ ਕਰਕੇ ਆਪਣਾ ਵਧੀਆ ਕਰੀਅਰ ਐਸਟੈਬਲਿਸ਼ ਕਰਨ ਦੇ, ਤੇ ਉਹ ਅੱਗੇ ਦੀ ਪੜ੍ਹਾਈ ਲਈ ਸੈਕੰਡਰੀ ਸਕੂਲ ਵੀ ਪਹੁੰਚ ਜਾਂਦੀ ਆ, ਬਦਲ ਜਾਂਦਾ ਸਕੂਲ ਤੇ ਲਗਨ ਨਾਲ ਪੜ੍ਹਾਈ ਕਰਦੀ ਹੈ। ਦੂਜੇ ਪਾਸੇ ਨਿੰਦਰਜੀਤ ਸਿੰਘ ਨਾ ਪੜ੍ਹ ਰਿਹਾ ਹੁੰਦਾ, ਨਾ ਹੀ ਕੋਈ ਕੰਮ ਕਰ ਰਿਹਾ ਹੁੰਦਾ। Poonam Randhawa ਨੂੰ ਨਜ਼ਰ ਆ ਰਿਹਾ ਹੁੰਦਾ ਇਸ ਵਕਤ ਕਿ ਇਦਾਂ ਤਾਂ ਔਖਾ ਹੈ ਇਹਨਾਂ ਦਾ ਨਾਲ ਰਹਿਣਾ। ਹਾਲਾਂਕਿ ਉਹ ਰਿਲੇਸ਼ਨਸ਼ਿਪ 'ਚ ਹੀ ਹੁੰਦੀ ਆ, ਪਰ ਉਸਦੇ ਮਨ 'ਚ ਤਾਂ ਗੱਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਇੱਕ ਤਾਂ ਨਿੰਦਰ ਕੋਲ ਕੋਈ ਕੰਮ ਨਹੀਂ ਆ, ਕੋਈ ਪੜ੍ਹਾਈ ਨਹੀਂ ਕਰਦਾ, ਉੱਤੋਂ ਮੇਰੇ ਤੇ ਪੂਰੀ ਡੋਮੀਨੈਂਸ ਰੱਖਦਾ, ਇਦਾਂ ਬਿਹੇਵ ਕਰਦਾ ਜਿਵੇਂ ਮੈਂ ਉਸਦੀ ਪ੍ਰਾਪਰਟੀ ਹੋਵਾਂ, ਉਹ ਮੇਰਾ ਮਾਲਕ ਹੋਏ। ਉਸ ਦੀ ਲੈਂਗੁਏਜ, ਉਸ ਦਾ ਵਤੀਰਾ ਸਭ ਬਹੁਤ ਬਹੁਤ ਅਗਰੈਸਿਵ ਹੁੰਦੇ ਨੇ। ਸੋ ਪੂਨਮ ਲਈ ਇਸ ਰਿਸ਼ਤੇ 'ਚ ਰਹਿਣਾ ਔਖਾ ਹੋ ਰਿਹਾ ਹੁੰਦਾ।
ਵੈਸੇ ਇਹਨਾਂ ਦਾ ਰਿਲੇਸ਼ਨਸ਼ਿਪ ਜਦੋਂ ਸ਼ੁਰੂ ਹੋਇਆ ਹੁੰਦਾ ਨਾ, ਤਾਂ ਕਾਫੀ ਡੀਪ ਲੱਗਦਾ, ਪਰ ਫਿਰ ਵੀ ਪੂਨਮ ਨੇ ਆਪਣੇ ਘਰਦਿਆਂ ਨੂੰ ਆਪਣੇ ਇਸ ਰਿਸ਼ਤੇ ਬਾਰੇ ਕਦੀ ਭਨਕ ਵੀ ਨਹੀਂ ਲੱਗਣ ਦਿੱਤੀ ਹੁੰਦੀ। ਨਿੰਦਰ ਵੈਸੇ ਤਾਂ Canada ਰਹਿੰਦਾ ਹੁੰਦਾ, ਪਰ ਉਹ ਆਪਣੇ ਰਿਸ਼ਤੇਦਾਰਾਂ ਨੂੰ ਵਿਜ਼ਿਟ ਕਰਨ ਕੁਝ ਮੰਥਸ ਲਈ los angeles ਜਾਂਦਾ। ਇਹ ਦੋ ਹਜ਼ਾਰ ਅਠਾਰਾਂ ਦਾ ਸਾਲ ਹੁੰਦਾ, ਪਰ ਜਦੋਂ ਨਿੰਦਰ ਵਾਪਸ Canada ਆਉਂਦਾ ਤਾਂ ਉਸ ਨੂੰ Poonam Randhawa ਦੇ ਬਿਹੇਵੀਅਰ ਵਿੱਚ ਵਿਜ਼ੀਬਲ ਚੇਂਜਸ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਨੇ। ਉਹਨੂੰ ਇਹ ਸੈਂਸ ਹੋ ਜਾਂਦਾ ਹੈ ਕਿ ਪੂਨਮ ਇਸ ਰਿਸ਼ਤੇ ਤੋਂ ਬਾਹਰ ਆਉਣਾ ਚਾਹੁੰਦੀ ਹੈ। ਹੁਣ ਪੂਨਮ ਆਪਣੇ ਨਵੇਂ ਬਣੇ ਫਰੈਂਡਸ ਨਾਲ ਜ਼ਿਆਦਾ ਟਾਈਮ ਸਪੈਂਡ ਕਰਦੀ ਹੈ, ਬਿਜ਼ੀ ਰਹਿਣ ਲੱਗਦੀ ਹੈ। ਦਸੰਬਰ ਆਉਂਦਿਆਂ ਤੱਕ ਤਾਂ ਪੂਨਮ ਕਾਫੀ ਹੱਦ ਤੱਕ ਇਸ ਰਿਸ਼ਤੇ ਤੋਂ ਐਗਜ਼ਿਟ ਕਰ ਜਾਂਦੀ ਹੈ, ਪਰ ਨਿੰਦਰ ਵਾਸਤੇ ਅਜੇ ਵੀ ਉਸ ਤੇ ਨਜ਼ਰ ਰੱਖਣਾ ਜਾਂ ਉਸ ਦੀ ਲਾਈਫ 'ਚ ਇੰਟਰਫੇਅਰ ਕਰਨਾ ਬੰਦ ਨਹੀਂ ਹੁੰਦਾ। ਇਹ ਸਭ ਨਿੰਦਰ ਵਾਸਤੇ ਪਚਾਉਣਾ ਬੇਹੱਦ ਔਖਾ ਹੁੰਦਾ ਹੈ। ਮੁੰਡਿਆਂ ਦੀ ਤਾਂ ਗੱਲ ਛੱਡੋ, ਨਿੰਦਰ ਨੂੰ ਪੂਨਮ ਦੀਆਂ ਸਹੇਲੀਆਂ ਤੋਂ ਵੀ ਦਿੱਕਤ ਹੁੰਦੀ ਹੈ। ਤੇ ਇਹ ਫਰੈਂਡਸ ਕੋਈ ਪੂਨਮ ਨੇ ਬਾਹਰ ਜਾ ਕੇ ਨਹੀਂ ਬਣਾਏ ਹੁੰਦੇ, ਉਹ ਨਵੇਂ ਸਕੂਲ 'ਚ ਜਾਂਦੀ ਹੈ ਤੇ ਉੱਥੇ ਹੀ ਉਸ ਦਾ ਇਹ ਸਰਕਲ ਬਣਦਾ, ਜਿਵੇਂ ਸਾਡੇ ਸਾਰਿਆਂ ਦਾ ਇੱਕ ਸਕੂਲ ਵਾਲਾ ਫਰੈਂਡ ਸਰਕਲ ਹੁੰਦਾ ਹੈ। ਪਰ ਨਿੰਦਰ ਨੂੰ ਇਹ ਫੀਲ ਹੁੰਦਾ ਕਿ ਇਹ ਮੇਰੇ ਤੋਂ ਬਿਨਾਂ ਕਿਸੇ ਹੋਰ ਨਾਲ ਖੁਸ਼ ਕਿਵੇਂ ਰਹਿ ਸਕਦੀ ਹੈ। ਇੱਕ ਖਾਸ ਗੱਲ ਇਹ ਕਿ ਆਪ ਤਾਂ ਉਹ ਇੰਨਾ ਕੰਟਰੋਲਿੰਗ ਹੁੰਦਾ ਹੈ ਤੇ ਓਵਰ ਪੋਜ਼ੈਸਿਵ ਹੁੰਦਾ ਹੈ, ਪਰ ਖੁਦ ਇਹ ਵੱਖ-ਵੱਖ ਕੁੜੀਆਂ ਨੂੰ ਮਿਲਦਾ ਰਹਿੰਦਾ ਹੈ ਤੇ ਇਸ ਦੀ ਇੱਕ ਗਰਲਫ੍ਰੈਂਡ ਵੀ ਬਣ ਜਾਂਦੀ ਹੈ। ਪਰ ਫਿਰ ਵੀ ਨਿੰਦਰ ਦੇ ਦਿਲੋਂ ਦਿਮਾਗ 'ਚੋਂ ਜਿਹੜੀ ਸਨਕ ਹੁੰਦੀ ਆ ਪੂਨਮ ਨੂੰ ਲੈ ਕੇ, ਉਹ ਘਟਣ ਦੀ ਬਜਾਏ ਵੱਧਦੀ ਰਹਿੰਦੀ ਹੈ। ਉੱਨੀ ਸੌ ਅਠਾਨਵੇਂ ਸਾਲ ਦਾ ਅਖੀਰਲਾ ਮਹੀਨਾ ਹੁੰਦਾ। Poonam Randhawa ਆਪਣੇ ਘਰ ਵੱਲ ਨੂੰ ਜਾ ਰਹੀ ਹੁੰਦੀ ਹੈ। ਨਿੰਦਰ ਉਸ ਦਾ ਪਿੱਛਾ ਕਰਦਾ। ਜਦੋਂ ਹੀ ਉਹ ਘਰੇ ਪਹੁੰਚਣ ਵਾਲੀ ਹੁੰਦੀ ਹੈ, ਉਸ ਨੂੰ ਫੜ ਕੇ ਉਸ ਨੂੰ ਬਥੇਰਾ ਕੁੱਟਦਾ। ਜਿਸ ਨਾਲ ਇੰਨਾ ਪਿਆਰ ਕੀਤਾ ਹੋਵੇ, ਉਸ ਦੀ ਇਹ ਹਾਲਤ ਕਰਨਾ ਕਿੰਨਾ ਅਜੀਬ ਆ, ਪਰ ਉਹ ਪੂਨਮ ਨਾਲ ਇਦਾਂ ਹੀ ਕਰਦਾ। ਹੁਣ ਤਾਂ ਨਿੰਦਰ ਦੀ ਗਰਲਫ੍ਰੈਂਡ ਵੀ ਹੁੰਦੀ ਹੈ, ਪਰ ਉਸ ਦਾ ਪੂਰਾ ਟਾਈਮ ਤੇ ਫੋਕਸ ਆਪਣੀ ਐਕਸ ਗਰਲਫ੍ਰੈਂਡ Poonam Randhawa ਵੱਲ ਹੀ ਰਹਿੰਦਾ। ਉਤੋਂ ਇੱਕ ਦਿਨ ਨਿੰਦਰ ਦੀ ਜਿਹੜੀ ਹਾਲੀਆ ਗਰਲਫ੍ਰੈਂਡ ਹੁੰਦੀ ਆ, ਉਸ ਨੂੰ ਕਹਿੰਦੀ ਆ ਕਿ ਪੂਨਮ ਤਾਂ ਠੀਕ ਕੁੜੀ ਨਹੀਂ, ਉਹ ਤੇਰੇ ਮਗਰੋਂ ਐਸ਼ ਕਰਦੀ ਰਹੀ ਆ, ਵੱਖ-ਵੱਖ ਮੁੰਡਿਆਂ ਨੂੰ ਰੈਸਟੋਰੈਂਟਸ ਵਿੱਚ ਜਾ ਕੇ ਮਿਲਦੀ ਰਹੀ ਆ। ਪਤਾ ਨਹੀਂ ਉਹ ਕੁੜੀ ਕਿਸ ਆਧਾਰ ਤੇ ਨਿੰਦਰ ਨੂੰ ਇਹ ਦੱਸਦੀ ਆ ਤੇ ਕਿਉਂ ਦੱਸਦੀ ਆ, ਇਸ 'ਚ ਕੁਝ ਸੱਚ ਹੁੰਦਾ ਵੀ ਆ ਜਾਂ ਨਹੀਂ। ਇਹ ਦੱਸਣ ਪਿੱਛੇ ਸ਼ਾਇਦ ਉਸਦੀ ਇਹੀ ਮਨਸ਼ਾ ਹੁੰਦੀ ਹੋਊ ਕਿ ਪੂਨਮ ਬਾਰੇ ਮਾੜਾ ਸੁਣ ਕੇ ਸ਼ਾਇਦ ਇਹ ਪੂਨਮ ਦਾ ਖਿਆਲ ਛੱਡ ਦੂ ਤੇ ਮੈਨੂੰ ਹੀ ਪੂਰਾ ਟਾਈਮ ਦੋ, ਪਰ ਹੁੰਦਾ ਇਸ ਤੋਂ ਬਿਲਕੁਲ ਉਲਟਾ। ਨਿੰਦਰ ਦੇ ਦਿਮਾਗ 'ਚ ਗੁੱਸੇ ਦਾ ਲਾਵਾ ਉੱਠ ਰਿਹਾ ਹੁੰਦਾ ਪੂਨਮ ਲਈ। ਦਰਅਸਲ ਉਹ ਪੂਨਮ ਵੱਲੋਂ ਰਿਸ਼ਤਾ ਖਤਮ ਕਰਨ ਦਾ ਸੱਚ ਸ਼ੁਰੂ ਤੋਂ ਹੀ ਬਰਦਾਸ਼ਤ ਨਹੀਂ ਕਰ ਪਾ ਰਿਹਾ ਸੀ। ਕਹਿੰਦੇ ਨੇ ਕਿ ਵਕਤ ਹਰ ਮਰਜ਼ ਦੀ ਦਵਾ ਹੁੰਦੀ ਹੈ, ਪਰ ਇੱਥੇ ਘੜੀ ਦੀਆਂ ਸੂਈਆਂ ਦੇ ਨਾਲ-ਨਾਲ ਨਿੰਦਰ ਦਾ ਗੁਬਾਰ ਵੱਧ ਰਿਹਾ ਸੀ।
ਉੱਤੋਂ ਜਦੋਂ ਉਸ ਦੀ ਗਰਲਫ੍ਰੈਂਡ ਉਹਨੂੰ ਪੂਨਮ ਦੀ ਹੈਪੀ ਲਾਈਫ ਬਾਰੇ ਡੇਲੀ ਦੇ ਅਪਡੇਟਸ ਦਿੰਦੀ ਸੀ ਤਾਂ ਉਹ ਪਾਗਲ ਜਿਹਾ ਹੋ ਜਾਂਦਾ ਸੀ। ਤੇਈ ਜਨਵਰੀ ਉੱਨੀ ਸੌ ਨੜਿੰਨਵੇਂ ਦਾ ਦਿਨ ਹੁੰਦਾ। ਉਸ ਦਿਨ ਪੂਨਮ ਦਾ ਜਨਮ ਦਿਨ ਹੁੰਦਾ। ਇਹ ਬਰਥਡੇ ਕਾਫੀ ਸਪੈਸ਼ਲ ਹੁੰਦਾ ਕਿਉਂਕਿ ਪੂਨਮ ਇਸ ਦਿਨ ਅਠਾਰਾਂ ਸਾਲ ਦੀ ਹੋਈ ਹੁੰਦੀ ਹੈ। ਉਹ ਇੱਕ ਰੈਸਟੋਰੈਂਟ 'ਚ ਆਪਣੇ ਫਰੈਂਡਸ ਨਾਲ ਇੱਕ ਪਾਰਟੀ ਕਰਦੀ ਆ ਤੇ ਇਸ ਪਾਰਟੀ ਬਾਰੇ ਫਿਰ ਨਿੰਦਰ ਦੀ ਪ੍ਰੈਜ਼ੈਂਟ ਗਰਲਫ੍ਰੈਂਡ ਉਹਨੂੰ ਦੱਸਦੀ ਆ ਕਿ ਦੇਖ, ਤੇਰੇ ਬਿਨਾਂ ਵੀ ਉਹ ਕਿੱਦਾਂ ਪਾਰਟੀ ਕਰ ਰਹੀ ਹੈ। ਨਿੰਦਰ ਉਸੇ ਰੈਸਟੋਰੈਂਟ 'ਚ ਪਹੁੰਚਦਾ ਹੈ, ਪਰ ਉੱਥੇ ਕੋਈ ਹੁੰਦਾ ਨਹੀਂ, ਸਾਰੇ ਚਲੇ ਜਾਂਦੇ ਨੇ, ਪਾਰਟੀ ਖਤਮ ਹੋ ਚੁੱਕੀ ਹੁੰਦੀ ਹੈ। ਨਿੰਦਰ ਬੇਹੱਦ ਗੁੱਸੇ 'ਚ ਹੁੰਦਾ ਹੈ। ਉਹ ਹਰ ਪੋਸੀਬਲ ਜਗ੍ਹਾ ਤੇ ਪੂਨਮ ਨੂੰ ਪਾਗਲਾਂ ਦੀ ਤਰ੍ਹਾਂ ਲੱਭਦਾ ਹੈ। ਉਹ ਆਪਣੇ ਦਿਮਾਗ 'ਚ ਹੀ ਸਟੋਰੀਜ਼ ਕੁੱਕ ਕਰਦਾ ਰਹਿੰਦਾ ਹੈ। ਉਹਨੂੰ ਇਹ ਹੁੰਦਾ ਹੈ ਕਿ ਪੂਨਮ ਦੇ ਦੋਸਤਾਂ ਦੀਆਂ ਨਜ਼ਰਾਂ 'ਚ ਉਸ ਦੀ ਇਨਸਲਟ ਹੋਈ ਹੈ। ਪੂਨਮ ਕਿਤੇ ਨਹੀਂ ਲੱਭਦੀ ਤਾਂ ਉਹ ਉਸ ਦੇ ਘਰ ਦੇ ਬਾਹਰ ਪਹੁੰਚ ਜਾਂਦਾ ਹੈ। ਕਈ ਘੰਟਿਆਂ ਉਹ ਉੱਥੇ ਆਸ-ਪਾਸ ਹੀ ਫਿਰਦਾ ਰਹਿੰਦਾ ਹੈ, ਪਰ ਪੂਨਮ ਉਸ ਰਾਤ ਆਪਣੀ ਕਿਸੇ ਫਰੈਂਡ ਵੱਲ ਹੀ ਰੁਕ ਜਾਂਦੀ ਹੈ, ਉਹ ਘਰੇ ਜਾਂਦੀ ਹੀ ਨਹੀਂ। ਨਿੰਦਰ ਫਿਰ ਇੰਤਜ਼ਾਰ ਕਰ ਕਰਕੇ ਹਾਰ ਕੇ ਉੱਥੋਂ ਚਲਾ ਜਾਂਦਾ ਹੈ। ਜਨਮ ਦਿਨ ਦੇ ਦੋ ਦਿਨ ਬਾਅਦ ਫਿਰ ਉਹ ਆਪਣੇ ਇੱਕ ਦੋਸਤ ਨੂੰ ਕਹਿੰਦਾ ਹੈ ਕਿ ਮੈਂ ਪੂਨਮ ਨੂੰ ਮਿਲਣਾ ਹੈ, ਮੈਨੂੰ ਲੈ ਕੇ ਚੱਲ। ਨਿੰਦਰ ਦਾ ਦੋਸਤ ਪਾਲ ਔਲਖ ਉਸ ਨਾਲ ਚੱਲ ਪੈਂਦਾ ਹੈ। ਉਹ ਦੋਵੇਂ ਪੂਨਮ ਨੂੰ ਲੱਭਦੇ ਨੇ, ਪਰ ਪੂਨਮ ਕਿਸੇ ਪੋਸੀਬਲ ਪਲੇਸ ਤੇ ਨਜ਼ਰ ਨਹੀਂ ਆਉਂਦੀ। ਕਿਸੇ ਤਰ੍ਹਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਪੂਨਮ ਦੀ ਕਾਰ ਕੈਂਬੀ ਸਟਰੀਟ ਤੇ ਕਿਸੇ ਖਾਸ ਲੋਕੇਸ਼ਨ ਤੇ ਹੈ। ਨਿੰਦਰ ਪਾਲ ਔਲਖ ਨਾਲ ਉੱਥੇ ਪਹੁੰਚਦਾ, ਵੇਖਦਾ ਹੈ ਕਿ ਕਾਰ 'ਚ ਪੂਨਮ ਬੈਠੀ ਹੈ। ਉਹ ਆਪਣੀ ਕਾਰ 'ਚੋਂ ਉਤਰ ਕੇ ਉਸ ਕੋਲ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਕੁਝ ਜ਼ਰੂਰੀ ਗੱਲ ਕਰਨੀ ਹੈ ਤੇਰੇ ਨਾਲ, ਤੂੰ ਬਾਹਰ ਆ। ਪੂਨਮ ਬਾਹਰ ਆਉਂਦੀ ਹੈ ਤੇ ਨਿੰਦਰ ਦੇ ਕਹਿਣ ਤੇ ਦੂਜੀ ਗੱਡੀ 'ਚ ਬੈਠ ਜਾਂਦੀ ਹੈ, ਜਿਸ 'ਚ ਆਲਰੇਡੀ ਉਸ ਦਾ ਦੋਸਤ ਪਾਲ ਔਲਖ ਵੀ ਹੁੰਦਾ ਹੈ। Poonam Randhawa ਪਾਲ ਔਲਖ ਦੀ ਕਾਰ ਦੀ ਪਿਛਲੀ ਸੀਟ ਤੇ ਬਹਿੰਦੀ ਹੈ। ਹੁਣ ਨਿੰਦਰ ਉਸ ਨੂੰ ਪੁੱਛਦਾ ਹੈ ਕਿ ਦੱਸ, ਕਿਸ ਮੁੰਡੇ ਨਾਲ ਤੇਰੀ ਗੱਲ ਚੱਲ ਰਹੀ ਹੈ, ਮੇਰੀ ਪਿੱਠ ਪਿੱਛੇ ਤੂੰ ਕਿਹਨੂੰ ਕਿਹਨੂੰ ਮਿਲ ਰਹੀ ਹੈ? ਇਹ ਸਭ ਸੁਣ ਕੇ ਪੂਨਮ ਵੀ ਅੱਗੋਂ ਜਵਾਬ ਦਿੰਦੀ ਹੈ ਕਿ ਤੈਨੂੰ ਮੇਰੀ ਜ਼ਿੰਦਗੀ ਤੋਂ ਕੀ ਲੈਣਾ ਦੇਣਾ, ਮੈਂ ਜੋ ਮਰਜ਼ੀ ਕਰਾਂ। ਇਹ ਐਗਜ਼ੈਕਟ ਲਾਈਨਸ ਨਹੀਂ, ਪਰ ਗੱਲ ਇਸੇ ਕੰਟੈਕਸਟ 'ਚ ਰਹੀ ਹੋਊਗੀ। ਜਦੋਂ ਗੱਲ ਵੱਧ ਜਾਂਦੀ ਆ ਤਾਂ ਨਿੰਦਰਜੀਤ ਸਿੰਘ ਫਿਰ ਆਪਣੇ ਸੱਜੇ ਪਾਸੇ ਤੋਂ ਇੱਕ ਕਾਲੀ ਸੈਮੀ ਆਟੋਮੈਟਿਕ ਹੈਂਡਗਨ ਕੱਢ ਲੈਂਦਾ ਹੈ। ਅੱਗੇ ਬੈਠਾ ਨਿੰਦਰਜੀਤ ਸਿੰਘ ਸੀਟ ਤੇ ਝੁਕਦਾ ਹੈ ਤੇ Poonam Randhawa ਦੇ ਸਿਰ ਤੇ ਨੇੜੇ ਬੰਦੂਕ ਲਾ ਦਿੰਦਾ ਹੈ। ਉਹ ਧਮਕੀ ਭਰੇ ਅੰਦਾਜ਼ 'ਚ ਕਹਿੰਦਾ ਹੈ, ਮੈਨੂੰ ਸੱਚ ਦੱਸ, ਨਹੀਂ ਤਾਂ ਮੈਂ ਤੈਨੂੰ ਗੋਲੀ ਮਾਰ ਦਿਆਂਗਾ। ਅੱਗੋਂ Poonam Randhawa ਕਹਿੰਦੀ ਆ, ਮੈਂ ਡਰਦੀ ਨਹੀਂ ਤੇਰੇ ਤੋਂ, ਤੂੰ ਮਾਰ ਗੋਲੀ। ਨਿੰਦਰ ਦਾ ਯਾਰ ਔਲਖ ਘਬਰਾ ਜਾਂਦਾ ਹੈ ਤੇ ਕਾਰ ਨੂੰ ਅੱਗੇ ਵੱਲ ਥੋੜਾ ਵਧਾ ਲੈਂਦਾ ਹੈ। ਉਹ ਪਿੱਛੇ ਮੁੜ ਕੇ ਦੇਖਦਾ ਹੀ ਨਹੀਂ। ਉਸੇ ਵਕਤ ਔਲਖ ਨੂੰ ਇੱਕ ਧਮਾਕੇ ਦੀ ਆਵਾਜ਼ ਆਉਂਦੀ ਹੈ। ਕਾਰ ਦੀ ਬਾਰੀ ਦਾ ਸ਼ੀਸ਼ਾ ਟੁੱਟ ਜਾਂਦਾ ਹੈ ਤੇ ਫਿਰ ਸਭ ਸ਼ਾਂਤ ਹੋ ਜਾਂਦਾ ਹੈ। ਉਹ ਕਾਰ ਰੋਕ ਲੈਂਦਾ ਹੈ। ਉਸਨੇ ਇੱਕ ਧਮਾਕੇ ਦੀ ਆਵਾਜ਼ ਸੁਣੀ ਹੁੰਦੀ ਹੈ। ਉਸਨੇ ਆਪਣੇ ਪਿੱਛੇ ਦੀ ਖਿੜਕੀ ਦੇ ਟੁੱਟਣ ਦੀ ਆਵਾਜ਼ ਸੁਣੀ ਹੈ ਤੇ ਸਭ ਕੁਝ ਉਸ ਵਕਤ ਸ਼ਾਂਤ ਹੋ ਜਾਂਦਾ ਹੈ। ਉਹ ਕਾਰ ਰੋਕ ਲੈਂਦਾ ਹੈ ਤੇ ਫਿਰ ਇਹ ਦੋਵੇਂ ਪੂਨਮ ਦੀ ਲਾਸ਼ ਨੂੰ ਲੈ ਕੇ ਗੱਡੀ ਤੋਰਦੇ ਨੇ।
ਜਗ੍ਹਾ ਤਲਾਸ਼ ਕਰਦਿਆਂ ਗੇੜੇ ਕੱਢਦੇ ਨੇ ਕਿ ਕਿੱਥੇ ਸੁੱਟੀਏ। ਫਿਰ ਕੁਝ ਅੱਗੇ ਜਾ ਕੇ ਦਰਖਤਾਂ ਨਾਲ ਭਰੀ ਇੱਕ ਸੁੰਨਸਾਨ ਜਗ੍ਹਾ ਤੇ ਇਹ ਪੂਨਮ ਦੀ ਲਾਸ਼ ਨੂੰ ਕਿਸੇ ਬੈਗ ਵਿੱਚ ਪਾ ਕੇ ਉੱਥੇ ਸਿੱਟ ਦਿੰਦੇ ਨੇ। ਇੱਕ ਗੱਲ ਇੱਥੇ ਦੱਸਣ ਲਾਇਕ ਇਹ ਆ ਕਿ ਇੰਨਾ ਵੱਡਾ ਕਾਂਡ ਕਰਨ ਦੇ ਬਾਅਦ ਵੀ ਨਿੰਦਰ ਘਬਰਾਉਂਦਾ ਨਹੀਂ, ਉਹ ਬਿਲਕੁਲ ਸ਼ਾਂਤ ਹੁੰਦਾ ਹੈ। ਜਾਣਕਾਰੀ ਮਿਲਦੀ ਹੈ ਕਿ ਗੋਲੀ ਮਾਰਨ ਤੋਂ ਬਾਅਦ ਉਹ ਕਦੀ ਵੀ ਪਿਛਲੀ ਸੀਟ ਤੇ ਗਿਆ ਹੀ ਨਹੀਂ ਜਾਂ Poonam Randhawa ਨੂੰ ਛੂਹਿਆ ਤੱਕ ਨਹੀਂ। ਉਸਨੇ ਕਦੀ ਇਹ ਵੀ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਪੂਨਮ ਦੇ ਸਾਹ ਚੱਲ ਰਹੇ ਨੇ ਜਾਂ ਉਹ ਮਰ ਗਈ। ਹੁਣ ਇਸ ਤੋਂ ਬਾਅਦ ਨਿੰਦਰਜੀਤ ਤੇ ਉਸ ਦਾ ਦੋਸਤ ਪਾਲ ਔਲਖ ਨਿੰਦਰ ਦੇ ਘਰ ਜਾਂਦੇ ਨੇ। ਉਥੋਂ ਨਿੰਦਰ ਆਪਣਾ ਪਾਸਪੋਰਟ ਚੱਕਦਾ ਹੈ। ਇਸ ਤੋਂ ਬਾਅਦ ਇਹ ਦੋਵੇਂ ਇੱਕ ਹੋਰ ਦੋਸਤ ਦੇ ਘਰ ਜਾਂਦੇ ਨੇ ਤੇ ਉਹਨੂੰ ਇਹ ਦੱਸਿਆ ਜਾਂਦਾ ਹੈ ਕਿ ਕਿਸੇ ਜ਼ਰੂਰੀ ਕੰਮ ਲਈ los angeles ਜਾਣਾ ਪੈ ਰਿਹਾ ਹੈ ਨਿੰਦਰ ਨੂੰ, ਉਸ ਨੂੰ ਛੱਡ ਆਈਏ ਬਾਰਡਰ ਤੱਕ। ਹੁਣ ਪਾਲ ਔਲਖ ਤੇ ਉਹ ਦੋਸਤ ਉਹੀ ਵਾਲੀ ਕਾਰ 'ਚ ਨਿੰਦਰ ਨੂੰ ਬਾਰਡਰ ਤੇ ਡ੍ਰੌਪ ਕਰਦੇ ਨੇ। ਨਿੰਦਰ ਨੂੰ ਡ੍ਰੌਪ ਕਰਨ ਦੇ ਬਾਅਦ ਪਾਲ ਔਲਖ ਤੇ ਉਹ ਦੋਸਤ ਵਾਪਸ ਆ ਜਾਂਦੇ ਨੇ, ਪਰ ਇਸ ਤੋਂ ਬਾਅਦ ਨਿੰਦਰ ਏਦਾਂ ਗਾਇਬ ਹੁੰਦਾ ਹੈ ਜਿਵੇਂ ਉਹ ਹੋਵੇ ਹੀ ਨਾ। ਉਧਰ ਪੂਨਮ ਦੀ ਬਾਡੀ ਤਾਂ ਮਿਲ ਜਾਂਦੀ ਹੈ, ਪਰ ਉਸ ਦਾ ਕਾਤਲ ਨਹੀਂ। ਉਹ ਪਹਿਲਾਂ California ਰਹਿੰਦਾ ਹੈ ਤੇ ਫਿਰ los angeles. ਉਧਰ Canada ਪੁਲਿਸ ਤਫਤੀਸ਼ ਲੱਗੀ ਰਹਿੰਦੀ ਹੈ, ਫਿੰਗਰਪ੍ਰਿੰਟਸ ਵੀ ਕੋਲ ਰੱਖਦੀ ਹੈ ਤੇ ਐਗਜ਼ਾਮਿਨ ਕਰਨ ਤੋਂ ਪਤਾ ਲੱਗਦਾ ਹੈ ਕਿ ਇਹ ਬੰਦਾ ਨਿੰਦਰਜੀਤ ਸਿੰਘ ਆ। ਹੁਣ ਪੁਲਿਸ ਨੂੰ ਕਾਤਲ ਦਾ ਪਤਾ ਹੁੰਦਾ ਹੈ, ਪਰ ਕਾਤਲ ਕਿੱਥੇ ਆ ਇਸ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ। ਕਈ ਵਾਰ ਪੁਲਿਸ ਨੂੰ ਲੱਗਦਾ ਹੈ ਕਿ ਉਹ ਕਾਤਲ ਦੇ ਬਹੁਤ ਨਜ਼ਦੀਕ ਨੇ, ਪਰ ਅਸਲ 'ਚ ਏਦਾਂ ਹੁੰਦਾ ਨਹੀਂ। ਦੋ ਹਜ਼ਾਰ ਸੱਤ 'ਚ ਨਿੰਦਰ ਇੱਕ ਕੁੜੀ ਨਾਲ ਵਿਆਹ ਕਰਵਾ ਲੈਂਦਾ ਹੈ ਤੇ ਇੱਥੋਂ ਹੀ ਉਸ ਦੀ ਆਇਡੈਂਟੀਟੀ 'ਚ ਚੇਂਜਸ ਕਰਨੇ ਸ਼ੁਰੂ ਕਰਦਾ ਹੈ। ਜਿਹੜੀ ਡਿਟੇਲ ਤੁਹਾਨੂੰ ਮੈਂ ਸ਼ੁਰੂ 'ਚ ਦਿੱਤੀ ਸੀ, ਉਸ ਕਾਤਲ ਟੀਨੇਜਰ ਨਿੰਦਰ ਤੇ ਇਹ ਵਾਲੇ ਰਣਵੀਰ ਸਿੰਘ 'ਚ ਕਾਫੀ ਫਰਕ ਹੁੰਦਾ ਹੈ। ਹੁਣ ਜਿੱਥੋਂ ਗੱਲ ਛੱਡੀ ਸੀ ਸ਼ੁਰੂ 'ਚ ਕਿ ਕਿਉਂ ਆਪਣੇ ਫਿੰਗਰਪ੍ਰਿੰਟਸ ਨੂੰ ਲੈ ਕੇ ਇੰਨੀ ਟੈਨਸ਼ਨ 'ਚ ਹੁੰਦਾ ਨਿੰਦਰ। ਅਠਾਨਵੇਂ 'ਚ los angeles ਪੁਲਿਸ ਨਿੰਦਰ ਦੇ ਕਿਸੇ ਕੇਸ 'ਚ ਫਿੰਗਰਪ੍ਰਿੰਟਸ ਲੈਂਦੀ ਹੈ। ਐਲਏ ਪੁਲਿਸ ਵਿਭਾਗ ਕੋਲ ਉੱਨੀ ਸੌ ਅਠਾਨਵੇਂ ਤੋਂ ਉਸਦੇ ਪ੍ਰਿੰਟ ਫਾਈਲ ਤੇ ਸਨ, ਜਦੋਂ ਨਿੰਦਰ ਦਾ ਇੱਕ ਗੈਸ ਸਟੇਸ਼ਨ ਤੇ ਗਾਹਕ ਨਾਲ ਝਗੜਾ ਹੋਇਆ ਜਿੱਥੇ ਉਹ ਕੰਮ ਕਰਦਾ ਸੀ। ਔਰਤ ਸੈਂਟ ਦੀ ਵਰਤੋਂ ਕਰਕੇ ਡਾਲਰ ਮੁੱਲ ਦੇ ਗੈਸ ਲਈ ਭੁਗਤਾਨ ਕਰਨਾ ਚਾਹੁੰਦੀ ਸੀ, ਜਿਸ ਤੇ ਨਿੰਦਰ ਤੇ ਉਸ ਔਰਤ ਦੀ ਬਹਿਸ ਹੋਈ ਅਤੇ ਨਿੰਦਰ ਨੇ ਉਸ ਤੇ ਬੰਦੂਕ ਤਾਣ ਲਈ। ਸੋ ਜਿਵੇਂ ਫਿੰਗਰਪ੍ਰਿੰਟਸ Canada ਪੁਲਿਸ ਦੇ ਰਿਕਾਰਡ 'ਚ ਹੁੰਦੇ ਨੇ, ਉਵੇਂ ਹੀ los angeles ਪੁਲਿਸ ਦੇ ਰਿਕਾਰਡ 'ਚ ਵੀ ਆ ਜਾਂਦੇ ਨੇ। ਹਾਲਾਂਕਿ Canada ਪੁਲਿਸ ਨੂੰ ਇਹ ਗੱਲ ਪਤਾ ਨਹੀਂ ਹੁੰਦੀ। ਸਾਲੋਂ ਸਾਲ ਬੀਤਦੇ ਰਹਿੰਦੇ ਨੇ, ਪਰ ਇੱਕ ਚੰਗੀ ਗੱਲ ਹੈ ਕਿ ਇਸ ਅਨਸੋਲਵਡ ਕੇਸ ਨੂੰ ਪੁਲਿਸ ਅਨਟ੍ਰੇਸ ਦਾ ਟੈਗ ਨਹੀਂ ਦਿੰਦੀ। ਕਿਤੋਂ ਨਾ ਕਿਤੋਂ ਕੁਝ ਨਾ ਕੁਝ ਲੂਪ ਇਕੱਠਾ ਕਰਨ ਦੀ ਕੋਸ਼ਿਸ਼ ਕਰਦੀ ਰਹਿੰਦੀ ਹੈ, ਹਾਰ ਨਹੀਂ ਮੰਨਦੀ। Canada ਪੁਲਿਸ ਹੁਣ ਨਿੰਦਰ ਦੇ ਪਰਿਵਾਰ, ਰਿਸ਼ਤੇਦਾਰਾਂ ਤੋਂ ਨਿੰਦਰ ਬਾਰੇ ਵਾਰ-ਵਾਰ ਪੁੱਛਦੀ ਹੈ, ਪਰ ਜਵਾਬ ਇਹ ਮਿਲਦਾ ਵੀ ਸਾਨੂੰ ਉਸ ਬਾਰੇ ਖੁਦ ਕੁਝ ਨਹੀਂ ਪਤਾ। ਪੁਲਿਸ ਨੂੰ ਲੱਗਦਾ ਹੈ ਕਿ ਲੋਕੇਸ਼ਨ ਵਾਈਜ਼ ਆਪਣੀਆਂ ਟਾਹਣੀਆਂ ਹੁਣ ਖਿਲਾਰਨੀਆਂ ਪੈਣੀਆਂ। ਸੋ ਹੁਣ ਉਹ ਅਮਰੀਕਨ ਪੁਲਿਸ ਦੀ ਵੀ ਮਦਦ ਲੈਂਦੇ ਨੇ ਤੇ ਫਿਰ ਇਸ ਤਰ੍ਹਾਂ ਅਗਸਤ ਦੋ ਹਜ਼ਾਰ ਗਿਆਰਾਂ ਚ ਫਾਈਨਲੀ ਨਿੰਦਰ ਪੁਲਿਸ ਦੀ ਪਕੜ 'ਚ ਆ ਜਾਂਦਾ ਹੈ।
ਨਿੰਦਰ ਦਾ ਘਰ ਸਰਚ ਕੀਤਾ ਜਾਂਦਾ ਹੈ ਤਾਂ ਉੱਥੋਂ ਬਥੇਰੇ ਹਥਿਆਰ ਮਿਲਦੇ ਨੇ ਤੇ ਜਿਸ ਹਥਿਆਰ ਨਾਲ ਇਹਨੇ ਪੂਨਮ ਨੂੰ ਮਾਰਿਆ ਹੁੰਦਾ ਹੈ, ਉਹ ਵੀ ਲਾਇਸੈਂਸੀ ਨਹੀਂ ਹੁੰਦਾ। ਹੁਣ ਜਦੋਂ ਇਸ ਦੇ ਫੋਨ ਦੀ ਜਾਂਚ ਹੁੰਦੀ ਆ ਤਾਂ ਪਤਾ ਲੱਗਦਾ ਹੈ ਕਿ ਇਹਨਾਂ ਬਾਰਾਂ ਤੇਰਾਂ ਸਾਲਾਂ ਦਰਮਿਆਨ ਇਹ ਆਪਣੇ ਘਰਦਿਆਂ ਦੇ ਪੂਰੇ ਟੱਚ ਵਿੱਚ ਹੁੰਦਾ ਹੈ। ਇਸ ਦੇ ਘਰ ਦੇ ਪੁਲਿਸ ਨਾਲ ਇੰਨੇ ਸਾਲਾਂ ਤੋਂ ਝੂਠ ਹੀ ਬੋਲ ਰਹੇ ਹੁੰਦੇ ਨੇ। ਹੁਣ Canada ਪੁਲਿਸ ਇਸ ਨੂੰ ਆਪਣੇ ਨਾਲ Canada ਲੈ ਆਉਂਦੀ ਹੈ। ਕੋਰਟ ਹੀਅਰਿੰਗ 'ਚ ਡਿਫੈਂਸ ਕਹਿੰਦੀ ਆ ਕਿ ਹੁਣ ਨਿੰਦਰ ਉਹ ਪੁਰਾਣਾ ਨਿੰਦਰ ਨਹੀਂ, ਉਹ ਬਦਲ ਚੁੱਕਿਆ ਹੈ, ਉਸ ਦੀਆਂ ਦੋ ਬੱਚੀਆਂ ਨੇ, ਕਮਿਊਨਿਟੀ ਦੇ ਵਿੱਚ ਉਸ ਦੀ ਇੱਜ਼ਤ ਹੈ। ਪਰ ਇਹ ਸਭ ਸੁਣ ਕੇ ਜੱਜ ਤੇ ਕੋਈ ਵੀ ਅਸਰ ਨਹੀਂ ਹੁੰਦਾ। ਹਾਂ, ਇੱਕ ਚੀਜ਼ ਹੁੰਦੀ ਆ ਕਿ ਇਸ ਨੂੰ ਇਹ ਕਿਹਾ ਜਾਂਦਾ ਹੈ ਕਿ ਜੇ ਤੂੰ ਆਪਣਾ ਜੁਰਮ ਕਨਫੈਸ ਕਰ ਲਏਗਾ ਕਿ ਤੂੰ ਪੂਨਮ ਨੂੰ ਖਤਮ ਕੀਤਾ, ਤਾਂ ਫਰਸਟ ਡਿਗਰੀ ਦੀ ਜਗ੍ਹਾ ਸੈਕੰਡ ਡਿਗਰੀ ਨੂੰ ਕੰਸੀਡਰ ਕੀਤਾ ਜਾ ਸਕਦਾ ਹੈ। ਨਿੰਦਰ ਕਨਫੈਸ ਕਰ ਲੈਂਦਾ ਹੈ ਕਿਉਂਕਿ ਉਹਨੂੰ ਪਤਾ ਹੁੰਦਾ ਹੈ ਕਿ ਹੁਣ ਬਚਾਅ ਦਾ ਕੋਈ ਰਾਹ ਨਹੀਂ। ਉਹਨੂੰ ਸੋਲਾਂ ਸਾਲ ਬਿਨਾਂ ਪੈਰਲ ਦੀ ਸ਼ਰਤ ਤੇ ਸਜ਼ਾ ਸੁਣਾਈ ਜਾਂਦੀ ਹੈ ਤੇ ਨਾਲ ਇਹ ਵੀ ਸ਼ਰਤ ਹੁੰਦੀ ਹੈ ਕਿ ਇਸ ਦੀ ਸਜ਼ਾ ਪੂਰੀ ਹੁੰਦਿਆਂ ਹੀ ਇਹਨੂੰ ਇੰਡੀਆ ਡਿਪੋਰਟ ਕੀਤਾ ਜਾਏ। ਰੰਧਾਵਾ ਪਰਿਵਾਰ ਵਾਸਤੇ ਇਹ ਬਹੁਤ ਲੰਮਾ ਸਫ਼ਰ ਰਿਹਾ। ਪੂਨਮ ਤੋਂ ਕੁਝ ਵਕਤ ਪਹਿਲਾਂ ਹੀ ਉਹਨਾਂ ਨੇ ਕਿਸੇ ਬਿਮਾਰੀ ਕਰਕੇ ਪੂਨਮ ਦੇ ਛੋਟੇ ਭਰਾ ਨੂੰ ਗਵਾਇਆ ਹੁੰਦਾ ਤੇ ਫਿਰ ਪੂਨਮ। ਨਿੰਦਰ ਨੂੰ ਸਜ਼ਾ ਮਿਲਣ ਤੋਂ ਬਾਅਦ ਪੂਨਮ ਦਾ ਕਜ਼ਨ ਹੈਰੀ ਰੰਧਾਵਾ ਕਹਿੰਦਾ ਹੈ ਕਿ ਹੁਣ ਅਸੀਂ ਦੁਬਾਰਾ ਸਾਹ ਲੈ ਸਕਦੇ ਹਾਂ। ਅਸੀਂ ਆਪਣੇ ਪਰਿਵਾਰ ਨੂੰ ਦੁਬਾਰਾ ਬਣਾਉਣ ਅਤੇ ਭਵਿੱਖ ਵੱਲ ਦੇਖਣ ਤੇ ਧਿਆਨ ਕੇਂਦਰਿਤ ਕਰਾਂਗੇ ਅਤੇ ਇਸ ਬਾਰੇ ਸੋਚਾਂਗੇ ਕਿ ਅਸੀਂ ਪੂਨਮ ਦੀਆਂ ਸੁੰਦਰ ਚੀਜ਼ਾਂ ਨੂੰ ਕਿਵੇਂ ਸਕਾਰਾਤਮਕ ਤਰੀਕੇ ਨਾਲ ਵਰਤ ਸਕਦੇ ਹਾਂ। ਨਿੰਦਰ ਨੇ ਜੋ ਕੀਤਾ ਉਹ ਮੁਹੱਬਤ ਨਹੀਂ ਹੋ ਸਕਦੀ। ਮੁਹੱਬਤ ਇਦਾਂ ਦੀ ਹੁੰਦੀ ਨਹੀਂ। ਮੁਹੱਬਤ 'ਚ ਸਮਰਪਣ ਹੁੰਦਾ, ਮਲਕੀਅਤਾਂ ਨਹੀਂ ਹੁੰਦੀਆਂ। ਰੋਸੇ ਹੋ ਸਕਦੇ ਨੇ, ਪਰਿਵਾਰਾਂ ਨੂੰ ਤਬਾਹ ਕਰਨਾ ਨਹੀਂ ਹੁੰਦਾ। ਇੰਨੀ ਛੋਟੀ ਜ਼ਿੰਦਗੀ ਡਿਜ਼ਰਵ ਨਹੀਂ ਸੀ ਕਰਦੀ ਪੂਨਮ ਤੇ ਨਾ ਹੀ ਨਿੰਦਰ ਦੀਆਂ ਧੀਆਂ ਇਹ ਸਭ ਡਿਜ਼ਰਵ ਕਰਦੀਆਂ ਸਨ। ਵਾਹਿਗੁਰੂ ਮਿਹਰ ਕਰੇ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।